ਜੰਗ ਦੇ ਮੈਦਾਨ ਵਿੱਚ ਵਜ਼ੀਰ ਖਾਨ ਜਦੋਂ ਆਪਣਾ ਨੇਜਾ ਭਾਈ ਬਾਜ ਸਿੰਘ ਵੱਲ ਮਾਰਦਾ ਹੈ, ਤਾਂ ਭਾਈ ਬਾਜ ਸਿੰਘ ਉਹੀ ਨੇਜਾ ਫੜ ਕੇ ਵਜ਼ੀਰ ਖਾਨ ਵੱਲ ਸੁੱਟ ਦਿੰਦੇ ਹਨ ਤੇ ਉਹ ਨੇਜਾ ਜਾ ਕੇ ਵਜ਼ੀਰ ਖਾਨ ਦੇ ਘੋੜੇ ਨੂੰ ਲੱਗਦਾ ਹੈ, ਜਿਸ ਨਾਲ ਘੋੜਾ ਡਿੱਗ ਜਾਂਦਾ ਹੈ। ਡਿੱਗਦੇ ਡਿੱਗਦੇ ਵਜ਼ੀਰ ਖਾਨ ਇੱਕ ਤੀਰ ਮਾਰਦਾ ਹੈ, ਜੋ ਜਾ ਕੇ ਭਾਈ ਬਾਜ ਸਿੰਘ ਦੀ ਬਾਂਹ ਤੇ ਲੱਗਦਾ ਹੈ। ਜਦੋਂ ਵਜ਼ੀਰ ਖਾਨ ਆਪਣੀ ਤਲਵਾਰ ਲੈ ਕੇ ਭਾਈ ਬਾਜ ਸਿੰਘ ਵੱਲ ਵੱਧਦਾ ਹੈ, ਤਾਂ ਪਿੱਛੋਂ ਬੰਦਾ ਸਿੰਘ ਬਹਾਦਰ ਦੀ ਫੌਜ ਦਾ ਇੱਕ ਯੋਧਾ ਭਾਈ ਫਤਿਹ ਸਿੰਘ ਇੱਕ ਅਜਿਹਾ ਵਾਰ ਕਰਦੇ ਹਨ ਕਿ ਵਜ਼ੀਰ ਖਾਨ ਦਾ ਮੋਢਾ ਅਲੱਗ ਕਰ ਦਿੰਦੇ ਹਨ। ਜੰਗ ਦੇ ਮੈਦਾਨ ਵਿੱਚ ਰੌਲਾ ਪੈ ਜਾਂਦਾ ਹੈ ਕਿ ਵਜ਼ੀਰ ਖਾਨ ਮਾਰਿਆ ਗਿਆ। ਮੁਗਲ ਫੌਜ ਮੈਦਾਨ ਛੱਡ ਕੇ ਭੱਜ ਜਾਂਦੀ ਹੈ ਤੇ ਬੰਦਾ ਸਿੰਘ ਬਹਾਦਰ ਆਪਣੇ ਸਾਥੀਆਂ ਦੇ ਨਾਲ ਵਜ਼ੀਰ ਖਾਨ ਨੂੰ ਘੋੜਿਆਂ ਪਿੱਛੇ ਬੰਨ੍ਹ ਕੇ ਘਸੀਟ ਕੇ ਚੱਪੜ ਚਿੜੀ ਤੋਂ ਸਰਹੰਦ ਵੱਲ ਲੈ ਕੇ ਜਾਂਦੇ ਹਨ, ਜਿੱਥੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ। ਉੱਥੇ ਜਾ ਕੇ ਉਹ ਉਸ ਨੂੰ ਇੱਕ ਜੰਡ ਦੇ ਰੁੱਖ ਨਾਲ ਪੁੱਠਾ ਲਟਕਾ ਦਿੰਦੇ ਹਨ ਤੇ ਥੱਲੇ ਪਰਾਲੀ ਨਾਲ ਅੱਗ ਲਾ ਦਿੰਦੇ ਹਨ। ਜਦੋਂ ਉਹ ਅੱਧ ਸੜਿਆ ਹੋ ਜਾਂਦਾ ਹੈ, ਉਸ ਨੂੰ ਸੁੱਟ ਦਿੱਤਾ ਜਾਂਦਾ ਹੈ ਤੇ ਜੰਗਲੀ ਜਾਨਵਰ, ਗਿਰਝਾਂ, ਪੰਛੀ ਉਸ ਨੂੰ ਨੋਚ-ਨੋਚ ਕੇ ਖਾ ਲੈਂਦੇ ਹਨ। ਇਸ ਤਰ੍ਹਾਂ ਕਰਕੇ ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸੀ।